ਤੁਹਾਡੇ ਸਾਹਮਣੇ ਹੀ ਆ, ਧੱਕੇ ਨਾਲ ਅੱਜ ਮੇਰੀ ਦੂਜੇ ਪਰਚੇ 'ਚ ਵੀ ਜ਼ਮਾਨਤ ਹੋਈ ਹੈ, ਕਿਉਂਕਿ ਜਿਹੜਾ ਇੱਕ ਪਰਚਾ ਤੁਹਾਨੂੰ ਪਤਾ ਉਹਨਾਂ ਸਾਡੇ ਬੈਠਿਆਂ ਦੇ ਉੱਤੇ ਇੱਕ ਹੋਰ ਕਰਤਾ ਸੀਗਾ, ਉਹਦੇ ਵਿੱਚ ਇਸ 'ਚੋਂ ਮੇਰੀ ਹਾਈ ਕੋਰਟ 'ਚੋਂ ਕੱਲ੍ਹ ਦੀ ਜ਼ਮਾਨਤ ਹੋਈ ਹੈ। ਔਰ ਕੱਲ੍ਹ ਦੀ ਕੋਸ਼ਿਸ਼ ਹੋ ਰਹੀ ਸੀਗੀ ਵੀ ਸਰਕਾਰ ਦੀ ਕੋਸ਼ਿਸ਼ ਸੀ ਵੀ ਇਹ ਬਾਹਰ ਨਾ ਜਾ ਸਕੇ। ਮੈਂ ਦੱਸ ਨਹੀਂ ਸਕਦਾ ਵੀ ਕੀ ਕੁਝ ਕਰਦੇ ਰਹੇ ਆ, ਵੀ ਧੱਕੇ ਨਾਲ ਅੰਦਰ ਰੱਖੀਏ। ਉਹ ਦੂਜੇ ਕੇਸ 'ਚੋਂ ਅੱਜ ਮਾਨਯੋਗ ਸੈਸ਼ਨ ਕੋਰਟ ਨੇ ਜ਼ਮਾਨਤ ਦਿੱਤੀ। ਤੁਹਾਡੇ ਸਾਹਮਣੇ ਹੈ ਜੀ, ਦੋ ਤੁਸੀਂ ਦੇਖ ਰਹੇ ਹੋ, ਅੱਖੀਂ ਵੇਖ ਰਹੇ ਹੋ, ਮੇਰੇ ਦੱਸਣ ਦੀ ਤਾਂ ਲੋੜ ਹੀ ਨਹੀਂ ਤੁਹਾਨੂੰ। ਵਰਕਰਾਂ 'ਚ ਉਤਸ਼ਾਹ ਹੈ। ਸਾਡੇ ਦੋਨਾਂ ਭਰਾਵਾਂ ਦੀ ਗੈਰ ਹਾਜ਼ਰੀ ਦੇ ਵਿੱਚ ਗੁਰੂ ਘਰ ਖੜੇ ਹਾਂ ਆਪਾਂ ਅੱਜ। ਇਹ ਸੱਚੇ ਪਿਤਾ ਦੀ ਮਿਹਰ ਸਦਕਾ ਔਰ ਕਾਨੂੰਨ ਦੇ ਸਦਕਾ, ਹਾਈ ਕੋਰਟ ਦੇ ਸਦਕਾ ਇਹ ਜਿਹੜੀ ਅੱਜ ਮੈਨੂੰ ਬੇਲ ਮਿਲੀ ਹੈ। ਵਰਕਰਾਂ 'ਚ ਬੜਾ ਉਤਸ਼ਾਹ ਹੈ ਔਰ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਹਲਕੇ ਦਾ, ਜਿਨ੍ਹਾਂ ਨੇ ਸਾਡੇ ਦੋਨੇ, ਚਾਹੇ ਮੇਰਾ ਭਤੀਜ, ਮੇਰਾ ਛੋਟਾ ਭਰਾ, ਬਾਕੀ ਪਰਿਵਾਰ ਸੀ, ਪਰ ਸਾਡੇ ਦੋਨਾਂ ਭਰਾਵਾਂ ਦੀ ਗੈਰ ਹਾਜ਼ਰੀ ਦੇ ਵਿੱਚ ਨੌ ਬਲਾਕ ਸੰਮਤੀਆਂ ਜਿੱਤ ਕੇ ਝੋਲੀ 'ਚ ਪਾਈਆਂ। ਔਰ ਮੈਂ ਸਮੁੱਚੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਖੈਰ ਮੰਗੀ ਅਰਦਾਸਾਂ ਕੀਤੀਆਂ ਔਰ ਅਰਦਾਸਾਂ ਦਾ ਅੱਜ ਗੁਰੂ ਘਰ ਦੇ ਵਿੱਚ ਅਸੀਂ ਅੱਜ ਖੜੇ ਹਾਂ, ਨਤਮਸਤਕ ਹੋਏ ਹਾਂ। ਔਰ ਮੈਂ ਸੱਚੇ ਪਿਤਾ ਦਾ ਧੰਨਵਾਦ ਕਰਦਾ ਕਿ ਜਿਹੜਾ ਮੈਂ ਆਪਦਾ ਜੇਲ੍ਹ ਤੋਂ ਰਿਹਾ ਹੋ ਕੇ ਅੱਜ ਆਇਆ।
ਮਾਨ ਸਾਹਿਬ,
ਵੇਖੋ, ਜੋ ਜਿਹੜਾ ਮਾਹੌਲ ਹੈ ਵੀਹ ਸੌ ਸਤਾਈ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਪਿੱਛੇ ਜੇ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋਏ, ਉਸ ਤੋਂ ਪਹਿਲਾਂ ਤਰਨ ਤਾਰਨ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਹੈ। ਚਲੋ ਖਬਰਾਂ ਅਸੀਂ ਜੇਲ੍ਹ ਦੇ ਵਿੱਚ ਸੀ, ਸਾਡੇ ਕੋਲ ਖਬਰਾਂ ਜਾਂਦੀਆਂ ਰਹਿੰਦੀਆਂ ਸੀਗੀਆਂ। ਜਿਸ ਤਰ੍ਹਾਂ ਦੀ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ, ਧੱਕੇ ਚਲੋ ਸਰਕਾਰਾਂ ਕਰਦੀਆਂ ਆਈਆਂ ਰਹੀਆਂ, ਇੱਥੋਂ ਤੱਕ ਕਿ ਸਾਡੀਆਂ ਬੀਬੀਆਂ ਤੇ ਵੀ ਪਰਚੇ ਕੀਤੇ ਹੈ। ਸਾਡੀ ਧੀ ਕੰਚਨਪ੍ਰੀਤ ਕੌਰ, ਜਿਹੜੇ ਸਾਡੇ ਕੈਂਡੀਡੇਟ ਸੀ, ਉਹਨਾਂ ਦੀ ਬੇਟੀ, ਉਹਦੇ ਤੇ ਪਰਚਾ ਕੀਤਾ ਔਰ ਸਾਰੀ ਰਾਤ ਕੋਰਟ ਚੱਲੀ। ਗੁਰੂ ਮਹਾਰਾਜ ਦੀ ਮਿਹਰ ਸਦਕਾ ਉਹਨੂੰ ਨਿਆਂ ਮਿਲਿਆ ਔਰ ਰਾਤ ਨੂੰ ਤੜਕੇ ਚਾਰ ਵਜੇ ਉਹਦੇ ਹੱਕ 'ਚ ਫੈਸਲਾ, ਉਹਨੂੰ ਰਿਲੀਜ਼ ਕੀਤਾ। ਔਰ ਅਕਾਲੀ ਦਲ ਦਾ ਜਿਹੜਾ ਕੱਦ ਹੈ ਉੱਠ ਕੇ ਬਹੁਤ ਉੱਚਾ ਹੋਇਆ ਪਹਿਲਾਂ ਨਾਲੋਂ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ, ਪੰਜਾਬ ਦੇ ਅਗਲੇ ਮੁੱਖ ਮੰਤਰੀ ਹੋਣਗੇ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ। ਕਾਂਗਰਸ ਵੀ ਵੇਖ ਲਈ, ਆਪ ਨੂੰ ਵੀ ਬਦਲਾਅ ਦੇ ਨਾਂ ਤੇ ਵੋਟਾਂ ਪਾ ਕੇ ਵੇਖ ਲਈਆਂ। ਇਸ ਬਦਲਾਅ ਤੋਂ ਲੋਕੀ ਅੱਕੇ ਪਏ ਆ ਔਰ ਫਿਰ ਪੁਰਾਣਾ ਉਹੀ ਅਕਾਲੀ ਦਲ ਜਿਹੜੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਉਹਨੂੰ ਦੁਬਾਰਾ ਫੇਰ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੇ ਆ।
ਮਾਨ ਪਰਿਵਾਰ ਨੇ ਇਹ ਜਿਹੜੇ ਤਿੰਨ ਮਹੀਨੇ ਦੀ ਜੇਲ੍ਹ ਕੱਟੀ, ਵਰਕਰਾਂ ਪਿੱਛੇ ਇਹ ਕੁਰਬਾਨੀ ਦਿੱਤੀ, ਕੀ ਮਾਨ ਪਰਿਵਾਰ ਇਸੇ ਤਰ੍ਹਾਂ ਹੀ ਵਰਕਰਾਂ ਨਾਲ ਖੜਾ ਰਹੇਗਾ?
ਮਾਨ ਪਰਿਵਾਰ ਪਹਿਲਾਂ ਵੀ ਵਰਕਰਾਂ ਦੇ ਨਾਲ ਖੜਦਾ ਆਇਆ, ਵਰਕਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਗੀ। ਇਕੱਲੇ ਮਾਨ ਪਰਿਵਾਰ ਦੀ ਗੱਲ ਨਹੀਂ, ਵਰਕਰਾਂ ਨੇ ਵੀ ਸਾਡੇ ਪਿੱਛੇ ਕੋਈ ਕਸਰ ਨਹੀਂ ਛੱਡੀ ਗੀ। ਆ ਤੁਹਾਡੇ ਸਾਹਮਣੇ ਇਕੱਠ ਹੈ, ਬੰਦਿਆਂ ਦੀ ਮਾਇਆ ਹੁੰਦੀ ਹੈ ਔਰ ਜਿਹੜੀ ਮਾਇਆ ਮਾਇਆ ਪੈਸਾ ਮਾਇਆ ਨਹੀਂ ਹੁੰਦੀ, ਬੰਦਿਆਂ ਦੀ ਮਾਇਆ ਹੁੰਦੀ।
ਜੇਲ੍ਹ ਵਿੱਚ
ਜਿਹੜੀ ਮਾਇਆ ਸਾਡੇ ਕੋਲ ਹੈ, ਤੁਹਾਡੇ ਸਾਹਮਣੇ ਅਸਰਨਾਮਾ ਬੰਦਿਆਂ ਦੀ ਮਾਇਆ ਹੀ।
ਮਾਨ ਸਾਹਿਬ, ਤੁਸੀਂ ਬਾਹਰ ਹੁੰਦੇ ਤੇ ਰਿਜ਼ਲਟ ਕੁਝ ਹੋਰ ਹੋਣਾ ਸੀ। ਗੁਰੂ ਹਰਸਹਾਇ ਬਲਾਕ ਸੰਮਤੀ 'ਚ ਤੁਹਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ, ਤੁਸੀਂ ਬਾਹਰ ਹੁੰਦੇ ਤੇ ਰਿਜ਼ਲਟ।
ਮੈਂ ਤਾਂ ਤੁਹਾਨੂੰ ਕਹਿ ਰਿਹਾ, ਸਾਨੂੰ ਗੈਰ ਹਾਜ਼ਰੀ ਦੇ ਵਿੱਚ ਫਿਰ ਵੀ ਸਾਨੂੰ ਗੁਰੂ ਸਾਹਿਬ ਹਲਕਾ ਹੀ ਗਿਣੂਗਾ ਮੈਂ। ਮੈਨੂੰ ਬਲਾਕ ਦਾ, ਕਿਉਂਕਿ ਮੇਰੀ ਇਹਨਾਂ ਕੋਲ ਨਿਊਜ਼ ਨਹੀਂ ਗਈਆਂ, ਇੰਨਾ ਮੈਨੂੰ ਪਤਾ ਨਹੀਂ ਵੀ ਟੋਟਲ ਨੌ ਸੀਟਾਂ ਆਈਆਂ ਮੈਨੂੰ, ਬਲਾਕ ਵਾਈਜ਼ ਨਹੀਂ ਮੈਨੂੰ ਪਤਾ ਕਿੰਨੀਆਂ ਆਈਆਂ ਸੀਟਾਂ। ਰਿਜ਼ਲਟ ਦਾ ਕੁਝ ਵਰਕਰਾਂ ਨੇ ਬਹੁਤ ਜ਼ੋਰ ਲਾਇਆ, ਪਰ ਸਰਕਾਰ ਦੀਆਂ ਧੱਕੇਸ਼ਾਹੀਆਂ ਤੁਹਾਡੇ ਸਾਹਮਣੇ ਹੀ ਆ। ਧੱਕੇ ਨਾਲ ਅੱਜ ਮੇਰੀ ਦੂਜੇ ਪਰਚੇ 'ਚ ਵੀ ਜ਼ਮਾਨਤ ਹੋਈ ਹੈ, ਕਿਉਂਕਿ ਜਿਹੜਾ ਇੱਕ ਪਰਚਾ ਤੁਹਾਨੂੰ ਪਤਾ ਉਹਨਾਂ ਸਾਡੇ ਬੈਠਿਆਂ ਦੇ ਉੱਤੇ ਇੱਕ ਹੋਰ ਕਰਤਾ ਸੀਗਾ, ਉਹਦੇ ਵਿੱਚ ਇਸ 'ਚੋਂ ਮੇਰੀ ਹਾਈ ਕੋਰਟ 'ਚੋਂ ਕੱਲ੍ਹ ਦੀ ਜ਼ਮਾਨਤ ਹੋਈ ਹੈ। ਔਰ ਕੱਲ੍ਹ ਦੀ ਕੋਸ਼ਿਸ਼ ਹੋ ਰਹੀ ਸੀਗੀ ਵੀ ਸਰਕਾਰ ਦੀ ਕੋਸ਼ਿਸ਼ ਸੀ ਵੀ ਇਹ ਬਾਹਰ ਨਾ ਜਾ ਸਕੇ। ਮੈਂ ਦੱਸ ਨਹੀਂ ਸਕਦਾ ਵੀ ਕੀ ਕੁਝ ਕਰਦੇ ਰਹੇ ਆ, ਵੀ ਧੱਕੇ ਨਾਲ ਇਹਨੂੰ ਅੰਦਰ ਰੱਖੀਏ। ਉਹ ਦੂਜੇ ਕੇਸ 'ਚੋਂ ਅੱਜ ਮਾਨਯੋਗ ਸੈਸ਼ਨ ਕੋਰਟ ਨੇ ਜ਼ਮਾਨਤ ਦਿੱਤੀ ਹੈ। ਮੈਂ ਧੰਨਵਾਦ ਕਰਦਾ ਕੋਰਟ ਦਾ ਵੀ, ਕਾਨੂੰਨ ਦਾ ਵੀ। ਸਾਡੇ ਜਿਹੜਾ ਮਾਨਯੋਗ ਹਾਈ ਕੋਰਟ ਆ ਤੇ ਔਰ ਸੈਸ਼ਨ ਕੋਰਟ ਨੇ ਮੈਨੂੰ ਜ਼ਮਾਨਤ ਦਿੱਤੀ, ਉਹਦੀ ਬਦੌਲਤ ਮੈਂ ਇੱਥੇ ਅੱਜ ਔਰ ਗੁਰੂ ਮਹਾਰਾਜ ਪਾਤਸ਼ਾਹ ਦੀ ਬਦੌਲਤ ਇੱਥੇ ਖੜਾ। ਅੱਜ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ। ਸਾਡੇ ਸਾਹਿਬਜ਼ਾਦੇ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦਾ ਪਰਿਵਾਰ ਅੱਜ ਦੇ ਦਿਨ ਵਿਛੜਿਆ, ਇਸ ਤੋਂ ਪਹਿਲਾਂ ਵਿਛੜਿਆ ਸੀ ਔਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ। ਮੈਂ ਸਾਰੇ ਵਰਕਰਾਂ ਨੂੰ ਵੀ ਬੇਨਤੀ ਕਰਦਾ, ਕੋਈ ਆਪਾਂ ਨਾਅਰਾ ਨਹੀਂ ਲਾਉਣਾ ਗਾ ਇੱਥੇ।
ਜ਼ਿਲ੍ਹਿਆਂ ਵਿੱਚੋਂ ਤਿੰਨ ਜ਼ਿਲ੍ਹਿਆਂ 'ਚ ਅਕਾਲੀ ਦਲ ਦੇ ਜੋ ਬਹੁਮਤ ਮਿਲਿਆ ਹੈ।
ਅੱਛਾ, ਤਿੰਨ ਜ਼ਿਲ੍ਹਿਆਂ ਚੋਂ।
ਜੀ, ਕਿਸ ਬੇਸ ਤੇ ਕਹਿ ਸਕਦੇ ਹੋ ਅਕਾਲੀ ਦਲ ਵਾਪਸ ਆ ਰਿਹਾ?
ਕਿਸ ਬੇ ਤੇ ਮੇਰੀ ਗੱਲ ਸੁਣਨਾ, ਇਲੈਕਸ਼ਨ ਹੋਇਆ ਹੀ ਨਹੀਂ, ਧੱਕੇ ਧਾਂਦਲੀ ਹੋਈ ਹੈ। ਅੱਠ ਸੌ ਤੋਂ ਉੱਤੇ ਤਾਂ ਮੇਰੀਆਂ ਤੁਸੀਂ ਕਾਗਜ਼ ਨਹੀਂ ਭਰਨ ਦਿੱਤੇ ਬਲਾਕ ਸੰਮਤੀਆਂ ਦੇ ਸਾਡੇ ਤੇ। ਤੁਹਾਡੇ ਕੋਲੇ ਡਾਟਾ ਹੋਊਗਾ, ਤੁਹਾਡੇ ਕੋਲੇ ਪੱਤਰਕਾਰ ਤੁਸੀਂ ਮੇਰੇ, ਮੈਂ ਤਾਂ ਅੰਦਰੋਂ ਜੇਲ੍ਹ ਚੋਂ ਆਇਆ। ਜ਼ਿਲ੍ਹਾ ਪਰਿਸ਼ਦ ਦੇ ਕਾਗਜ਼ ਜਦੋਂ ਕਾਗਜ਼ ਹੀ ਨਹੀਂ ਭਰੇ ਗਏ, ਧੱਕੇਸ਼ਾਹੀ ਕਰਨ ਦੇ ਬਾਵਜੂਦ ਵੀ ਅਕਾਲੀ ਦਲ ਇੰਨੀਆਂ ਸੀਟਾਂ ਲੈ ਕੇ ਗਿਆ।
ਸਤਾਈ ਦੀ ਫੁੱਲ ਤਿਆਰੀ ਹੈ।
ਬੱਲੇ ਬੱਲੇ ਆ ਜੀ।